ਗੰਢੇ ਕਿਸੇ ਨਹੀਂ ਕੰਮ ਦੇ ਦਿੱਤੇ। ਹਾਂ, ਦੱਸ ਆ ਤੇ ਐਵੇਂ ਅਹਿਸਾਨ ਜਿਹਾ ਹੀ ਕਰਨਾ, ਪਰ ਮਜਬੂਰੀ ਨੂੰ ਲਿਆਉਣੇ ਪੈਣੇ। ਹੁਣ ਉਹਨੇ ਵੀ ਰੋਟੀ ਮੰਗਣੀ ਸੀ। ਐਂ ਕਰਦੀ ਹਾਂ, ਮੈਨੂੰ ਲੱਗਦਾ ਅੰਦਰ ਨੂੰ ਚਲੇ ਗਈ, ਦੋ ਕੁ ਹੋਰ ਚੁੱਕ ਲਿਆਉਣੀ ਆ। ਦੀਦੀ ਨੇ ਵੀ ਆਖਣਾ, ਕਦੇ ਇਹਦੀ ਗਈ ਮੰਗਣ, ਤੇ ਆਹ ਕੀ ਲੈ ਆਈ, ਇਹਦੀ ਸਬਜ਼ੀ ਬਣੂਗੀ। ਮੈਂ ਐਂ ਕਰਦੀ ਹਾਂ, ਵੇਹਨੀ ਆ, ਅੰਦਰ ਤੇ ਜਾਣੀ ਆ, ਇਹਨਾਂ ਦਾ ਸੌਣ ਦਾ ਟਾਈਮ ਹੋਇਆ ਵਾ। ਜੇ ਤੇ ਹੋ ਗਿਆ ਵਾ, ਦੋ ਨਾਲ ਚੰਗੇ ਚੁੱਕ ਲਿਆਉਣੀ ਆ। ਆਹੋ, ਇਹਨਾਂ ਨੂੰ ਕੀ ਪਤਾ। ਮੰਗ ਕੇ ਵੇਖ ਲੈਂਦੀ ਹਾਂ। ਹੈਂ ਪ੍ਰੀਤ, ਬੈਠੀ ਆ?
ਹਾਂ ਦੀਦੀ, ਬੈਠੀ। ਤੁਸੀਂ ਬੜੇ ਹੱਬ ਧੱਬ ਕੇ ਆ ਗਏ ਜੋ ਅੱਜ।
ਹੱਬ ਧੱਬ ਕੀ ਆਉਣਾ, ਤਿਆਰੀ ਹੀ।
ਤਿਆਰੀ ਕਿਤੇ? ਅੱਛਾ।
ਸਿਆਪਾ ਖਾਨਾ, ਬੰਦੇ ਲਾ ਲਏ।
ਅੱਛਾ।
ਪਰਾਲੀ ਕੱਢਣ ਵਾਲੇ ਆ, ਪਹਿਲਾਂ ਤੇ ਕਿਸੇ ਨੇ ਆਖਿਆ ਸੀ ਅਸੀਂ ਲੈਣੀ ਆ। ਅੱਛਾ। ਪਰ ਪੈਰ ਤੇ ਜਵਾਬ ਦੇ ਤਾ ਵੀ ਸਾਨੂੰ ਨਹੀਂ ਚਾਹੀਦੀ।
ਠੀਕ ਆ।
ਜੋ 4000 ਰੇਟ ਸੁਣਾਇਆ, ਤੇ ਤੈਨੂੰ ਪਤਾ ਪਰਾਲੀਆਂ ਇੰਨੀਆਂ ਇੰਨੀਆਂ ਮਹਿੰਗੀਆਂ, ਫ੍ਰੀ ਥੋੜੀ ਕਿਸੇ ਨੂੰ ਦਿੱਤੀ ਜਾਂਦੀ ਆ। ਤੇ ਉਹਨਾਂ ਪੈਰ ਤੇ ਜਵਾਬ ਦੇ ਤਾ, ਨਾ ਘਰੇ ਗੰਢਾ ਨਾ ਟੋਟਾ, ਤੇ ਮੈਂ ਤੇਰੇ ਲਈ ਨਾ ਆਈ ਹਾਂ, ਮੈਨੂੰ ਗੰਢੇ ਦੇ ਦੋ ਚਾਰ।
ਲੈ ਭੈਣਾ, ਨਾਲੇ ਤੂੰ ਆਹਨੀ ਚਾਰ ਪੰਜ ਬੰਦੇ ਲੱਗੇ, ਦੋਵਾਂ ਚੌਵਾਂ ਗੰਢਿਆਂ ਨਾਲ ਤੇਰਾ ਕੀ ਬਣੂਗਾ?
ਇੰਨੇ ਤਾਂ ਮਹਿੰਗੇ ਆ ਤੇ ਮੈਂ ਕਿਹਾ ਦੋ ਪਾਊਂ ਅੱਜ ਤੇ ਕੱਲ੍ਹ ਨੂੰ ਨਹੀਂ ਲੱਗਣੇ। ਵਿੱਚੋਂ ਰੱਖੂੰਗੀ 2 ਦਿਨ, ਹੁਣ ਇਹਦਾ ਟਾਈਮ ਨਹੀਂ ਲੱਗਣਾ ਬਾਹਰ ਜਾਣ ਦਾ, ਤੈਨੂੰ ਪਤਾ।
ਜਦੋਂ ਬੰਦੇ ਲਾਉਣੇ ਹੁੰਦੇ ਨਾ ਤੇ ਆਪਣਾ ਸਮਾਨ ਮੰਗਾ ਕੇ ਰੱਖੀਦਾ ਹੁੰਦਾ ਵਾ। ਗਵਾਂਢੀਆਂ ਦੇ ਸਿਰ 'ਚ ਸੁੱਟ ਛੱਡਦੀ ਆ, ਇੰਨੇ ਮਹਿੰਗੇ ਗੰਢੇ ਆ, ਦਿੱਤਿਆਂ ਥੋੜੀ ਗੁਜ਼ਾਰਾ ਹੁੰਦਾ ਭੈਣੇ, ਤੂੰ ਆਪ
ਮੈਂ ਸਿਆਣੀ। ਦਿਹਾੜੇ ਹੀ ਖੜਨੇ, ਮੈਂ ਕਿਹੜੇ ਤੇ ਤੂੰ ਮੈਨੂੰ ਲੈ ਚੱਲੀ, ਹੱਥ ਵਧਾ ਕੇ ਲੈ ਹੀ ਜਾਈਦੀ ਆ।
ਭਾਵੇਂ ਭੈਣਾ ਦਿਹਾੜੇ ਹੀ ਖੜਨੇ ਆ, ਜਿੱਦਾਂ ਮਰਜ਼ੀ ਖੜਨੀ ਆ, ਤੂੰ ਕਰਦੀ ਗੁੱਸਾ। ਤੇ ਗੰਢੇ ਦਿੱਤਿਆਂ ਵਾਰਾ ਨਹੀਂ ਖਾਂਦਾ ਕੰਮ, ਮਹਿੰਗਾਈ ਬੜੀ ਹੋ ਗਈ ਆ।
ਚੱਲ ਤੂੰ ਦੇ।
ਪੈਸਾ ਤੇ ਅੱਗੇ ਨਹੀਂ ਲੱਭਣ ਡਿਆ ਕੋਈ।
ਆਖਿਆ ਸੀਗਾ।
ਚੱਲ ਮੈਂ ਦੋ ਦੇ ਦਿੰਨੀ ਆ, ਫਿਰ ਦੋ ਮੋੜ ਦੀਂ ਕੱਲ੍ਹ ਤੱਕ ਮੇਰੇ। ਚੰਗਾ?
ਚਾਰ ਦੇ ਦੇ, ਦੋ ਅੱਜ ਰਾਤ ਪੈ ਜਾਣੀ ਆ ਤੇ ਉਹਨੇ ਪਰਾਲੀ ਕੱਢਦਿਆਂ ਕੱਢਦੇ ਤੇ ਫਿਰ ਤੈਨੂੰ ਮੈਂ ਕੱਲ੍ਹ ਦੇ ਦੂੰ, ਕੱਲ੍ਹ ਮੰਗਾਊਂ।
ਤੂੰ ਤੇ ਵੱਧ ਦੀ ਜਾਨੀ।
ਹੁਣ ਤੇ ਧੁੰਦ ਵੀ ਨੀ ਉੱਤੋਂ, ਤੈਨੂੰ ਪਤਾ ਸਾਰਾ ਸਾਰਾ ਦਿਨ ਲੱਗਦੀ।
ਅੱਛਾ, ਤੇ ਬੰਦੇ ਲਾਉਣ ਦਾ ਪਤਾ ਹੈ ਤੈਨੂੰ?
ਨਹੀਂ, ਬੰਦੇ ਤੇ ਤੈਨੂੰ ਦੱਸਾਂ ਵੀ ਸਾਨੂੰ ਪਤਾ ਹੀ ਨਹੀਂ ਸੀ ਲੱਗਣੇ, ਨਹੀਂ ਤੇ ਮੈਂ ਤੈਨੂੰ ਪਤਾ ਪਹਿਲਾਂ 4-5 ਕਿਲੋ।
ਚੱਲ ਮੈਂ ਲਿਆ ਦੇਨੀ ਆ ਫਿਰ।
ਆਹੋ।
ਗੰਢੇ ਤੇ ਮੈਂ ਉੱਧਰ ਰੱਖੇ, ਇਹਦੇ ਸਾਹਮਣੇ ਕੱਟਾਂ ਹੁਣ ਗੰਢੇ ਦੱਸ। ਚੱਲ ਮੈਂ ਤੇ ਗੰਢੇ ਉੱਧਰ ਰੱਖੇ ਆ, ਉਹ ਨਾ ਹਵਾ ਨਹੀਂ ਲੱਗਦੀ ਉੱਧਰ ਤੇ ਖਰਾਬ ਹੋ ਜਾਂਦੇ ਆ। ਲੈ ਕੇ ਆਉਣੀ ਮੈਂ, ਬਹਿ ਇੱਥੇ, ਚੰਗਾ?
ਚੰਗਾ, ਚੰਗਾ।
ਲੈ ਭੈਣਾ, ਤੈਨੂੰ ਮੈਂ ਆਖਿਆ ਉੱਥੇ ਬਹਿ ਜਾ।
ਮੈਨੂੰ ਛੇਤੀ ਸੀ, ਮੈਂ ਕਿਹਾ ਜਾਵਾਂ।
ਲੈ ਆਹ ਆਹ ਗੰਢੇ ਏਡੇ ਮਿਣ ਕੇ ਤੇ ਮੈਨੂੰ ਇੰਨੇ ਹੀ ਚਾਹੀਦੇ, ਠੀਕ ਹੈ ਨਾ?
ਤੂੰ ਆਈ ਨਹੀਂ। ਆਹ ਕੀ ਆ, ਇਹਦਾ ਕੀ ਦਊਂਗੀ ਦੱਸ?
ਭੈਣਾ, ਉੱਥੇ ਲੈਣ ਜਾਈਏ ਨਾ, ਲੈਣ ਜਾਈਏ ਤੇ ਫੇਰ ਪਤਾ ਲੱਗਦਾ ਵਾ। ਆਹ ਵੇਖਣ ਨੂੰ ਏਦਾਂ ਦਾ ਲੱਗਦਾ, ਪਤਾ ਕਿੱਡਾ ਵਧੀਆ ਗੰਢਾ ਆ। ਨਾਲ ਤੇਰੇ ਸਗੋਂ ਭੂਕਾਂ ਫ੍ਰੀ ਚ ਮਿਲਣ ਡਈਆਂ। ਫੜ, ਉਹਦਾ ਤੂੰ ਪੈਲੀ ਚ ਪੁੱਟ ਕੇ ਲਿਆਉਣੀਆਂ।
ਆ ਤੇ ਨਾ ਵੈਸੇ ਪ੍ਰੀਤ ਤੂੰ ਹੱਦ ਹੀ ਕਰੀ ਜਾਨੀ ਆ, ਤੇ ਮੈਂ ਨਾ ਹੀ ਕਰਤਾ ਤੈਨੂੰ ਗੰਢਾ ਦਿੱਤਾ। ਦੱਸ ਇਹਦਾ ਗੰਢੇ ਤੇ ਗੰਢੇ, ਹੁਣ ਤੈਨੂੰ ਇਹੋ ਜਿਹੇ ਮੈਨੂੰ ਨਾ ਲੱਭਣਗੇ, ਤੈਨੂੰ ਇਹੋ ਜਿਹੇ ਲਿਆ ਕੇ ਦਊਂਗੀ। ਹੁਣ ਤੇ ਮੇਰੀ
ਤੇਰਾ ਇਰਾਦਾ ਹੀ ਨਹੀਂ ਲੈਣ ਦਾ। ਲੈ ਫੜਾ ਦੇ ਇੱਧਰ, ਫੜਾ ਇੱਧਰ।
ਹੁਣ ਦੁਕਾਨ ਵਾਲੇ ਨੂੰ ਇਹੋ ਜਿਹੇ ਕਹੂੰਗੀ ਵੀ ਮੈਨੂੰ ਇਹੋ ਜਿਹੇ ਗੰਢੇ ਦੇ, ਫੋਟੋ ਖਿੱਚ ਲੈਨੀ ਆ, ਫੇਰ ਹੀ ਉਹ ਇਹੋ ਜਿਹੇ ਗੰਢੇ ਦਊ, ਫਿਰ ਤੇਰੇ ਘਰ ਇਹੋ ਜਿਹੇ ਮੋੜ ਕੇ ਜਾਊਂਗੀ ਮੈਂ।
ਆਹੋ, ਮੈਨੂੰ ਗੰਢੇ ਏਡੇ ਸੇਮ ਏਡੇ ਚਾਹੀਦੇ, ਭਾਵੇਂ ਇੰਚੀ ਟੇਪ ਫੜਾ ਮਿਣ ਕੇ।
ਹਾਂ, ਆ ਵੀ ਨਾਲ ਹੀ ਨਿਕਲੀਆਂ ਹੋਣਗੀਆਂ।
ਆਹੋ, ਏਦਾਂ ਹੀ ਕੋਈ ਨਹੀਂ ਦੇ ਜੀਂ।
ਹਾਂ, ਏਦਾਂ ਹੀ ਕੋਈ ਚੱਜ ਦੇ ਵੀ ਹੋਣੇ
ਸਗੋਂ ਵਧੀਆ ਕਿ ਉਦਾਂ ਦੇ। ਚੰਗੇ। ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਏਦਾਂ ਝਾਤੀਆਂ ਨਹੀਂ ਮਾਰੀ ਦੀਆਂ ਕਿਸੇ ਦੇ ਨਾ ਨਾ, ਲਸਣ ਬਹੁਤ ਮਹਿੰਗਾ ਪੈਣਾ, ਚੱਲ।
ਲਸਣ ਦਾ ਗੰਢਾ ਹੈਗਾ ਨਿੱਕਾ ਜਿਹਾ? ਨਹੀਂ, ਤੂੰ ਤਾਂ ਬੜਾ ਬੀਜਿਆ ਸੀ।
ਤੇ ਬੀਜ ਆ ਤੁਹਾਡੇ ਵਾਸਤੇ ਵਿੱਚ।
ਹਾਏ, ਇੱਕ ਵਿੱਚੋਂ ਭੋਰਾ ਦੇ ਦੀ ਨੀ ਗੰਢਾ।
ਨਾ ਭੈਣਾ ਨਾ, ਲਸਣ ਦਾ ਤਾਂ ਤੂੰ ਨਾ ਹੀ ਨਾ ਲਿਆ ਕਰ, 300 ਰੁਪਏ ਕਿਲੋ ਲਸਣ ਆ ਤੇ ਅਸੀਂ ਬੀਜ ਲਿਆ ਲਸਣ। ਲਸਣ ਮੰਗਦੀ ਬੰਦਾ ਬੰਦੇ ਲਾਇਆ।
ਹਾਏ ਹਾਏ, ਲੈ ਸੱਚ ਚੇਤਾ ਹੀ ਭੁੱਲ ਗਈ। ਮੈਨੂੰ ਤੇਲ ਰਿਫਾਈਂਡ ਹੈਗਾ ਈ? ਰਿਫਾਈਂਡ ਦੀ ਗਮਲੀ ਦੇ ਦੇ ਨਾਲ ਤੜਕਾ।
ਤੂੰ ਇੰਜ ਕਰ, ਲਿਆ ਪਤੀਲਾ ਤੇ ਸਬਜ਼ੀ ਧਰ ਕੇ ਲੈ ਜਾ।
10,000 ਤੇ ਬਣੇ ਤੇ ਪਤਾ ਤੇ ਆਊਗਾ ਤੇ ਐਵੇਂ ਮੇਰੇ ਦਿਵਾਲੇ ਹੋ ਜੇ ਸਬਜ਼ੀ ਨਹੀਂ ਬਣੀ, ਉੱਤੋਂ ਤੇ 12 ਵੱਜ ਗਏ ਆ।
ਨੀ ਭੈਣਾ ਆਵੇ ਕਿੰਨੇ ਲਾਗੇ ਆਂਢੀ ਗੁਆਂਢੀ, ਹੋਰ ਕਿਤੇ ਵੀ ਚੱਲ ਜਿਆ ਕਰ, ਮੇਰਾ ਘਰ ਵਾਲਾ ਆ ਗਿਆ ਨਾ।
ਨਹੀਂ ਮੇਰੀ ਨਹੀਂ ਹੋਰ ਕਿਸੇ ਨਾਲ ਬਣਦੀ, ਮੈਂ ਤੇਰੇ ਲਈ ਆ ਜਾਨੀ ਆ ਤੇ ਮੈਂ ਨਹੀਂ ਚੱਲ ਦੇ ਦਿੰਦੀ ਆ, ਭਾਵੇਂ ਚਾਰ ਗੱਲਾਂ ਹੀ ਕਰ ਲੈਨੀ ਆ, ਮੈਨੂੰ ਗੁੱਸਾ ਨਹੀਂ ਆਉਂਦਾ।
ਉਹ ਮੇਰਾ ਘਰ ਵਾਲਾ ਆ ਗਿਆ ਨਾ, ਉਹਨੇ ਮੇਰੇ ਫੰਡੇ ਪੁੱਟਣੇ, ਉਹਨੇ ਕਹਿਣਾ ਦੇ ਤੇਰੇ ਦੀ ਗੁਆਂਢਣ ਨੂੰ ਚੀਜ਼ਾਂ ਚਕਾਈ ਜਾਂਦੀ ਰਹਿੰਦੀ ਆ। ਕੀ ਵੇਖ ਲਾ ਮੇਰੇ ਕੋ ਕੀ ਤੇਲ ਤੇ ਮੇਰੇ ਕੋ ਮਾਸਾ ਜਿੰਨਾ, ਮੈਂ ਸ਼ਾਮਾਂ ਨੂੰ ਤੜਕਾ ਨਹੀਂ ਲਾਉਣਾ ਦੱਸ।
ਨਹੀਂ ਇੰਨੀ ਬਾਬਤ ਨਿਕਲ ਆਈ ਆ, ਖੁੱਲੀ ਨਿਕਲ ਆਈ ਹੈ ਨਾ।
ਲੈ ਚੱਲ ਨੀ ਭੈਣਾ ਚੱਲ ਤੂੰ ਘਰੇ, ਤੂੰ ਨਜ਼ਰਾਂ ਲਾਉਣ ਤੇ ਸਵਾ ਤੈਨੂੰ ਹੋਰ ਕੋਈ ਕੰਮ ਹੈਗਾ ਵਾ?
ਨਹੀਂ ਆ ਵੀ ਨਵੀਂ ਲੈ ਆਂਦੀ ਓ।
ਹਾਂ ਨਵੀਂ ਲਿਆਂਦੀ ਆ, ਸੁੱਖ ਨਾਲ ਨਾ ਤੇਰੇ ਕੋ ਵਧਾਈ ਸਰੀ ਤੇਰੇ ਕੋ।
ਓ ਨਹੀਂ ਫਿਰ ਤੇ ਚੱਲ ਵਧਾਈ ਬਣ ਗਈ ਤੇ ਵਧਾਈ ਹੋਵੇ ਫਿਰ ਤੇ।
ਹੋਏ ਭੈਣਾ ਨਵੀਂ ਲਿਆਂਦੀ ਆ ਤੇ।
ਕਿੰਨੇ ਦੀ ਲਿਆਂਦੀ?
ਲੈ ਮੈਂ ਲੱਖ ਰੁਪਈਏ ਦੀ ਐਕਟਿਵਾ ਲਿਆਂਦੀ ਆ।
ਓ ਨਹੀਂ ਮੈਂ ਮਰ ਜਾ। ਤੇ ਲੈ ਲੱਖ ਦੀ ਐਕਟਿਵਾ ਲਿਆ ਕੇ ਕਿਤੇ ਮੂੰਹ ਵੀ ਨਹੀਂ ਮਿੱਠਾ ਕਰਾਇਆ।
ਸੋਹਣੀ ਆ। ਨਾ ਤੇ ਤੁਹਾਡਾ ਮੂੰਹ ਮਿੱਠਾ ਕਰਾਉਣਾ ਜਿਹਦੇ ਵੇਖ ਕੇ ਸੜ ਜਾਂਦੇ ਜੇ।
ਹਾਏ ਹਾਏ, ਮੂੰਹ ਮਿੱਠਾ ਕਰਾਂਦਾ ਮੈਨੂੰ ਵੀ ਪਤਾ ਲੱਗਦਾ ਹੈ ਇਹਦੇ ਤੇ।
ਇਹ ਮੇਰੀ ਐਕਟਿਵਾ ਕਿੱਡੀ ਸੋਹਣੀ, ਲੱਖ ਰੁਪਈਆ ਖਰਚਿਆ, ਲੱਖ ਰੁਪਈਆ ਮੂੰਹ ਨਾਲ ਲੱਖ ਰੁਪਈਆ ਆਖਣਾ।
ਹਾਂ ਨਹੀਂ ਵਧੀਆ ਬਣੀ। ਹੈ ਨਹੀਂ ਇਹ ਤੇ ਮੈਨੂੰ ਕਿਉਂ ਲੱਗਦਾ ਚੱਲੀ ਚੱਲੀ ਜੀ ਨਹੀਂ ਲੱਗਦੀ, ਏਜੰਸੀ ਚੋਂ ਨਹੀਂ ਲਿਆਂਦੀ ਲੱਗਦੀ।
ਨੀ ਭੈਣਾ ਏਜੰਸੀ ਚੋਂ ਕਢਾ ਕੇ ਚਲਾ ਕੇ ਲਿਆਂਦੀ, ਸਿਰ ਤੇ ਚੁੱਕ ਕੇ ਥੋੜੀ ਲਿਆਂਦੀ, ਚੱਲੀ ਚੱਲੀ ਲੱਗਣੀ ਫਿਰ।
ਹਾਏ ਨਹੀਂ ਫਿਰ ਵੀ ਸੌ ਹਾਰ ਉੱਡ ਕਾਗਜ਼ ਕੂਗਜ਼ ਜਿਹਾ ਪਿਆ ਹੁੰਦਾ ਸੀ, ਐਵੇਂ ਹਿੱਲਣ ਦਾ ਹੀ ਆ, ਐਵੇਂ ਮਾਰਦੀ ਫੋਕਰੀਆਂ ਚੱਲਦੀ ਲੱਗਦੀ ਉਹ।
ਲੈ ਨੀ ਭੈਣਾ, ਜਿਹੜੀ ਚੀਜ਼ ਹਿੱਲਦੀ ਉਹਨੂੰ ਹੱਥ ਪਾਇਆ, ਬਾਕੀ ਨੂੰ ਹੱਥ ਪਾ ਕੇ ਵੇਖ ਹਾਂ, ਉਹ ਤੇ ਲੱਗਾ ਉਹਦਾ ਲੋਹਾ ਲੱਗਾ ਤੇ ਹਿੱਲਣਾ ਹੀ ਆ। ਲਿਆ ਕੇ ਜਿੱਦਣ ਖੜੀ ਕਰੇਗੀ ਨਾ ਆਪਣੇ ਬੂਹੇ ਗੜੀ, ਪਤਾ ਉਦੋਂ ਲੱਗੂਗਾ।
ਚੱਲ
ਇਹ ਕਹਿਣੀਆਂ ਬੜੀਆਂ ਸੌਖੀਆਂ ਵਾ।
ਨਹੀਂ ਆਖਿਆ ਮੈਂ ਵੀ ਉਹਨੂੰ ਕੰਜੂਸ ਜੇ ਨੂੰ, ਮਹੀਨਾ ਹੋ ਗਿਆ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾਈ ਤੁਰੀ ਜਾਂਦਾ, ਅੱਜ ਲਿਆ ਦੂੰ ਕੱਲ ਲਿਆ ਦੂੰ।
ਨਾ ਪੁੱਤ ਨਾ, ਖਰਾਬ ਹੋ ਜੂ ਐਕਟਿਵਾ।
ਹੁਣ ਅਸਰ ਕਰੂਗਾ ਹੀ ਕੁਛ ਨਾ ਕੁਛ। ਮੈਂ ਵੀ ਆਖਿਆ ਵੀ ਮੈਂ ਵੀ ਐਕਟਿਵਾ ਤੇ ਲੈ ਕੇ ਹੀ ਛੱਡੂੰਗੀ, ਹੁਣ ਖਰੇ ਲੈ ਦੂਗਾ।
ਚੱਲ ਫਿਰ ਜਿੱਦਣ ਲਿਆਏਂਗੀ ਉਦਣ ਵੇਖੀ ਜਾਊ।
ਮੈਂ ਵੇਖੀ ਤੇਰੇ ਨਾਲ ਡੱਬੇ ਨਾਲ ਮੂੰਹ ਮਿੱਠਾ ਕਰਾ ਕੇ ਜਾਂਦੀ, ਤੇਰੇ ਵਰਗੀ ਕਿਤੇ ਡੱਬਾ ਵੀ ਨਹੀਂ ਦਿੱਤਾ ਗਿਆ।
ਚੱਲ ਵੇਖ ਲਾਂਗੇ ਕੋਈ ਨੀ।
ਆ ਚੱਲ ਗੰਢੇ ਹੀ ਸਹੀ ਮੂੰਹ ਮਿੱਠੇ ਦੇ ਚੱਕਰ 'ਚ।
ਨਾ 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 ਨਾ, ਗੰਡੇ ਗੁੰਡੇ ਨਹੀਂ, ਗੰਡੇ ਮੇਰੇ ਵਾਪਸ ਹੋਣੇ ਚਾਹੀਦੇ, ਏਡੇ ਮਹਿੰਗੇ ਗੰਡੇ ਰੁਪਈਏ ਦਾ ਲੱਡੂ ਨਹੀਂ ਆਉਂਦਾ।
ਤੇ ਲੈ ਤੂੰ ਲੱਡੂ ਲਿਆ ਕੇ ਖਵਾ ਦਿੰਦੀ।
ਕੋਈ ਨਹੀਂ ਮੈਂ ਤੈਨੂੰ ਲਿਆ ਦੂੰ ਲੱਡੂ ਰੁਪਈਏ ਦਾ, ਤੂੰ 2 ਰੁਪਈਆਂ ਦਾ।
ਆਹੋ ਫਿਰ ਤੇ ਮੈਂ ਜਦੋਂ ਅਸੀਂ ਲਿਆਂਦਾ ਸੀ ਨੀ ਵੀ ਟਰੈਕਟਰ ਲਿਆਂਦਾ ਸੀ, ਟਰੈਕਟਰ ਦਾ ਟਾਇਰ ਪਵਾਇਆ ਸੀ ਉਦੋਂ ਤੈਨੂੰ ਮੈਂ ਦੇ ਕੇ ਨਹੀਂ ਗਈ ਸੀ ਡੱਬਾ।
ਚੱਲ ਚੱਲ ਨੀ ਭੈਣਾ, ਐਵੇਂ ਬਾਹਰ ਹੀ ਜੋ ਹੱਡ ਬੀਤੀ ਦੁਨੀਆ ਦੀ ਸਾਰੀ ਸੁਣਾਈ ਜਾਂਦੀ।
ਹਾਂ
ਚੱਲ ਚੱਲ ਤੂੰ ਤੇ ਵਿਹਲੀ ਏ,
ਲੈ ਉਦੋਂ ਮੈਂ ਖਵਾਇਆ ਹੀ ਸੀ, ਅਸੀਂ ਕੱਲਾ ਜਿਹਾ ਟਾਇਰ ਹੀ ਪਵਾਇਆ ਸੀ ਟਰੈਕਟਰ ਨੂੰ।
ਮੈਨੂੰ ਹੋਰ ਵੀ ਕਈ ਕੰਮ ਮੇਰੇ ਪੋਚੇ ਲਾਉਣ ਵਾਲੇ, ਤੂੰ ਤੇ ਵਿਹਲੀ ਏ।
ਚਲ ਮੈਂ ਕਿਹੜਾ ਵਿਹਲੀ ਪਈ ਸੀ, ਤੈਨੂੰ ਪਤਾ ਤਾਂ ਹੈਗਾ ਚਾਰ ਬੰਦੇ ਲੱਗੇ ਬਾਹਰ।
ਤੇ ਗੰਡੇ ਦੇ ਦੀ ਮੇਰੇ ਸ਼ਾਮਾਂ ਤੱਕ ਚੰਗਾ।
ਨਹੀਂ ਮੈਂ ਸ਼ਾਮਾਂ ਤੱਕ ਨਹੀਂ, ਮੈਂ ਤੈਨੂੰ ਆਖਿਆ ਦੋਵਾਂ ਦਿਨਾਂ ਨੂੰ ਤੇਰੇ ਗੰਢੇ ਮੋੜ ਦੂੰ।
ਭੈਣਾ ਤੇਰਾ ਦਿਮਾਗ ਉਹੋ ਜਿਹਾ, ਲਿਖ ਲਈ ਕਾਪੀ ਤੇ ਜਾ ਕੇ ਚੰਗਾ, ਚਾਰ ਗੰਡੇ ਹੀ।
ਮੈਂ ਫੋਟੋ ਖਿੱਚਣੀ ਐਵੇਂ ਤੇ ਦੇ ਕੇ ਜਾਣੇ ਬਾਅਦ ਚ ਨਾ ਆਖੀ ਅੱਧ ਮਿਸਤਰੀ ਕਹਿੰਦਾ ਨਾ ਇਹ ਨਾ ਇਹਦੀ ਸ਼ਕਲ ਗੰਢੇ ਤੋੜ ਤੋੜ ਕੇ ਵੀ ਜਮਾਨੇ ਹੁੰਦੇ ਤੇ ਚੱਜ ਦਾ ਗੰਢਾ ਹੀ ਦੇ ਜਾਂਦੀ।
ਚੱਲ ਕੋਈ ਨਹੀਂ, ਜਿੱਦਾਂ ਦੇ ਮਰਜ਼ੀ ਦੇ ਕੇ ਦੇ ਜ਼ਰੂਰ ਜਾਈ, ਐਡੇ ਮਹਿੰਗੇ ਗੰਡੇ ਆ। ਲੈ ਵਿਹਲੀ ਆ ਜਾਂਦੀ, ਬੰਦਾ ਸੌਦਾ ਪੱਤਾ ਲਿਆ ਕੇ ਰੱਖਦਾ ਉਹ ਘਰੇ। ਦੀਦੀ ਇੱਧਰ ਆਓ, ਆ ਗਵਾਂਢਣ ਦੀ ਕਰਤੂਤ ਸੁਣ ਲਾ। ਲੈ ਗਈ ਚਾਰ ਪੰਜ ਗੰਢੇ ਮੇਰੇ ਕੋਲ ਮੰਗ ਕੇ।
ਕਿਉਂ, ਤੂੰ ਕਿਉਂ ਦਿੱਤੇ ਗੰਢੇ?
ਲੈ ਮੈਂ ਦੱਸ ਕੀ ਕਰਦੀ ਆ, ਤੇ ਤੁਸੀਂ ਅੰਦਰ ਵੜ ਜਾਂਦੇ ਜੇ। ਆਉਂਦੀ ਇੱਥੇ ਬੈਠੀ ਨੂੰ ਮੈਨੂੰ ਵੇਖ ਲਿਆ ਇਹਨੇ, ਮੈਨੂੰ ਚਾਰ ਪੰਜ ਗੰਢੇ ਹੀ ਦੇ, ਚਾਰ ਪੰਜ ਗੰਢੇ ਦੇ ਦੇ, ਮੈਂ ਤੇ ਬੰਦੇ ਲਾਏ, ਸ਼ਰਮਿੰਦਗੀ ਬੰਦੇ ਲਾਏ, ਤੇ ਤੂੰ ਦੱਸ ਗੰਢੇ ਮੰਗਾ ਲਾ ਪਹਿਲਾਂ। ਹੱਦ ਹੋਈ ਪਈ ਲੋਕਾਂ ਵਾਲੀ।
ਨਹੀਂ ਤੇ ਜੇ ਗੰਢੇ ਬੰਦੇ ਲਾਏ, ਜੋ ਮਰਜ਼ੀ ਲਾਏ, ਤੇ ਤੂੰ ਇੱਕ ਵਾਰੀ ਮੈਨੂੰ ਪੁੱਛ ਤਾਂ ਲੈ। ਮੈਂ ਅੰਦਰ ਹੀ ਗਈ ਹਾਂ, ਮੈਂ ਕਿਤੇ ਵਲੈਤ ਤਾਂ ਨਹੀਂ ਚਲ ਗਈ ਹਾਂ।
ਲੈ ਦੀਦੀ, ਵਲੈਤ ਦਾ ਸੋਨੇ ਕਹਿਣਾ ਵਾ, ਤੂੰ ਨੀ ਘਰ ਦੀ ਮਾਲਕਣ ਦਾ ਵਾ ਅੰਦਰ ਨੂੰ ਤੁਰ ਪਈ ਆ। ਤੈਨੂੰ ਪਤਾ ਲੋਕੀ ਗੱਲ ਸੌ ਗੱਲ ਬਣਾਉਂਦੇ ਨਿੱਕੀ ਜਿਹੀ ਗੱਲ ਦੀ।
ਚੰਗਾ, ਦੇ ਤੇ ਦਿੱਤੇ ਹੀ ਨਾ, 100 ਗੱਲਾਂ ਤੋਂ ਡਰਦੀ ਡਰਦੀ। ਚੰਗਾ, ਹੁਣ ਮੈਨੂੰ ਦੱਸੀ।
ਤੂੰ ਕਿਤੇ ਮੈਨੂੰ ਐਵੇਂ ਸਮਝਿਆ ਤਾਂ ਏਡੇ ਏਡੇ ਗੰਢੇ ਦਿੱਤੇ ਮੈਨੂੰ ਮਾਸਾ ਮਾਸਾ ਜਿੰਨੇ, ਇੱਕ ਦਿਨ ਤਾਂ ਉਂਝ ਹੀ ਪੁੰਗਰਿਆ ਤੇ ਵਿੱਚੋਂ ਖਰਾਬ ਸੀ ਉਹ, ਤੈਨੂੰ ਐਵੇਂ ਹੀ ਪੈਣਾ ਵੇਖੀ।
ਲੈ, ਜਾ ਜਾ ਸ਼ਹਿਰ ਭਲਾ, ਐਡੇ ਐਡੇ ਤੈਨੂੰ ਉਵੇਂ ਸਸਤੇ ਮਤੇ ਦੇ ਦੇਣਗੇ, ਉਵੇਂ ਦੇ ਦੇਣਗੇ ਵੀ ਲੈ ਭੈਣ ਆਈ ਤੇ ਦੇ ਦਿੰਨੇ ਆ।
ਲੈ ਨੀ ਭੈਣਾ, ਤੂੰ ਤੇ ਮੇਰੇ ਨਾਲ ਲੜਨ ਲੱਗ ਪਈ ਨੀ। ਦੱਸ ਮੈਂ ਤੈਨੂੰ ਦੱਸਾਂ ਨਹੀਂ ਸਗੋਂ ਵੀ ਮੈਂ ਤੇ ਮਾਸਾ ਮਾਸਾ ਵਿੱਚੋਂ ਚੁਣ ਕੇ ਮਾਸਾ ਮਾਸਾ ਜਿੰਨੇ ਗੰਢੇ ਦਿੱਤੇ ਉਹਨੂੰ।
ਮੈਂ ਲੜਦੀ ਨਹੀਂ ਆ, ਮੈਂ ਇਹ ਆਨੀ ਆ ਵੀ ਜੇ ਤੈਨੂੰ ਮਿਲ ਗਏ ਨਾ ਗੰਢੇ ਤੇ ਤੂੰ ਮੈਨੂੰ ਤਾਂ ਆਖੀ, ਅੱਗੇ ਥੋੜੀਆਂ ਚੀਜ਼ਾਂ ਕਿੰਨੀ ਵਾਰੀ ਤੇ ਲਗਾਈ ਆ।
ਨਾ ਨਾ, ਥੋਮ ਮੰਗਦੀ ਸੀ ਉਹ ਤੇ ਸ਼ਰਮਿੰਦੀ, ਉਹਨੂੰ ਸ਼ਰਮ ਨਹੀਂ ਆਉਂਦੀ ਕਿਤੇ ਚੀਜ਼ ਮੰਗਣ ਲੱਗੀ ਨੂੰ। ਉਹ ਥੋਮ ਮੰਗਿਆ, ਮੈਂ ਤੇ ਚਾਹ ਤੱਤੀ ਕਰਕੇ ਭਜਾਈ ਵਾਵਾ ਮਨ ਨਿਕਲ ਜਾਂਦੀ।
ਤੇ ਥੋਮ ਦੇ ਤੇ ਨਹੀਂ ਦਿੱਤਾ? 400 ਰੁਪਏ ਕਿੱਲੋ ਆ।
ਨਾ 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 ਨੀ ਭੈਣਾ, ਮੈਂ ਨੀ ਥੋਮ ਦਿੱਤਾ। ਮੈਂ ਏਡਾ ਮਹਿੰਗਾ ਤੈਨੂੰ ਮੇਰੇ ਕਿਤੇ ਐਵੇਂ ਦੇ ਦੀ ਦੱਸ? ਮੈਂ ਤਾਂ ਉਹਦੇ ਨੂੰ ਵੀ ਚਾਰ ਰਤੀਆਂ ਕੰਜੂਸ ਆ।
ਲੈ, ਹੱਦ ਹੋ ਗਈ ਆ।
ਕੋਈ ਚਾਹ ਚੂਹ ਨੀ ਧਰੀ? ਮੈਨੂੰ ਤਾਂ ਠੰਡ ਬੜੀ ਲੱਗਣ ਡਈ।
ਚਾਹ ਕਿੱਥੇ ਧਰਨੀ ਦੱਸ? ਤੂੰ ਉਹਨੂੰ ਗੰਢੇ ਦੇ ਤੇ, ਆਖਰਾਂ ਦੇ ਗੰਢੇ ਮਹਿੰਗੇ, ਜਦੋਂ ਇਹ ਲਿਆਉਂਦੇ ਨੇ ਕਿੰਨਾ ਤੇ ਰੌਲਾ ਪਾਉਂਦੇ ਵੀ ਇੱਕ ਸਬਜ਼ੀ 'ਚ ਪਾਓ, ਦੋ ਸਬਜ਼ੀ 'ਚ ਪਾਓ, ਤੂੰ ਚੁੱਕ ਕੇ ਗੰਢੇ ਫੜਾ ਦਿੱਤੇ।
ਨੀ ਭੈਣਾ ਮੈਂ ਉਹਨੂੰ
ਗੰਢਿਆਂ ਦਾ ਨੀ ਕੋਈ ਭਾਈਚਾਰਾ ਅੱਜ ਕੱਲ੍ਹ ਪਾਉਂਦਾ। ਅੱਜ ਕੱਲ੍ਹ ਤਾਂ ਰਿਸ਼ਤੇਦਾਰ ਵੀ ਆਉਣ ਤੇ ਉਹਨਾਂ ਨੂੰ ਆਖਦੇ ਫਲ ਨਾ ਲੈ ਕੇ ਆਓ, ਗੰਢੇ ਲੈ ਕੇ ਆਓ, ਆਲੂ ਲੈ ਕੇ ਆਓ।
ਤੇ ਮੈਂ ਤੈਨੂੰ ਕਿਹਾ ਵਾ ਸ਼ਾਮਾਂ ਤੱਕ ਮੇਰੇ ਗੰਢੇ ਚਾਹੀਦੇ ਮੈਨੂੰ, ਤੇ ਉਹਦੀ ਸਕੂਟਰੀ ਤੇ ਡੱਬਾ ਮੰਗਦੀ ਸੀ।
ਤੂੰ ਛਾਨਣੇ 'ਚ ਰੱਖਣ ਵਾਲੀ ਬਣ।
ਤੇ ਸਕੂਟਰੀ ਤੇ ਡੱਬਾ ਮੰਗਦੀ ਸ਼ਰਮਿੰਦੀ, ਮੈਂ ਤੇ ਦੱਸਣੀ ਨਹੀਂ, ਸਕੂਟਰੀ ਤੇ ਲੱਗੀ ਗਾੜੀ ਕਿਤੇ ਵੇਖ ਲਈ ਉਹਨੇ।
ਖਵਾ ਦੇਣਾ ਸੀ ਡੱਬਾ ਵੀ ਖਵਾ ਦੇਣਾ ਸੀ ਜੇ ਗੰਢੇ ਦੇਤੇ ਸੀ ਤੇ।
ਲੈ ਡੱਬਾ ਕਿਤੇ ਅੰਦਰ 200 ਦਾ ਤਾਂ ਡੱਬਾ ਨਹੀਂ ਆਉਂਦਾ, ਤੇ ਇੱਕ ਲੱਡੂ ਰੁਪਈਆ ਦਾ ਲਿਆ ਕੇ ਤੇ ਮੂੰਹ 'ਚ ਪਾ ਛੱਡੂੰਗੀ। ਤੇ ਦੱਸ ਐਡੇ ਮਹਿੰਗਾ ਡੱਬਾ ਖਵਾਵਾਂ ਮੈਨੂੰ?
ਲੈ, ਹਾਂ,
ਡੱਬਾ ਤੇ ਆਪਾਂ ਨੀ ਘਰੇ ਲਿਆਂਦਾ, ਉਹਦੇ 2-3 ਦਿਨ ਹੋ ਗਏ ਸਕੂਟਰੀ ਲਿਆਂਦੀ ਨੂੰ।
ਸ਼ਾਮਾਂ ਤਾਈਂ ਗੰਢੇ ਘਰ ਆਉਣੇ ਚਾਹੀਦੇ, ਤੈਨੂੰ ਮੈਂ ਦੱਸ ਦਿੱਤਾ ਈ।
ਲੈ ਆਉਂਗੀ ਨੀ ਭੈਣਾ, ਗੰਢੇ ਲੈ ਆਉਂਗੀ ਤੇਰੇ ਦੱਸ।
ਆਹੋ, ਹੁਣ ਤੂੰ ਦਿੱਤੇ ਤੇ ਤੂੰ ਹੀ।
ਭੈਣਾ ਤੂੰ ਤੇ ਮੇਰੇ ਨਾਲ ਹੀ ਗੁੱਸੇ ਹੋਈ ਜਾਂਦੀ ਆਂ। ਲੈ ਦੱਸ ਮੈਂ ਘੁੱਟ ਚਾਹ ਬਣਾਉਣੀ ਤੇਰੀ ਹੈ, ਤੈਨੂੰ ਠੰਡ ਲੱਗਣ ਡਈ ਹੋਣੀ ਆ।
ਗੁੱਸੇ ਨੀ ਪ੍ਰੀਤ ਹੁੰਦੀ ਗੁੱਸੇ। ਆਏ ਹਾਏ, ਨੀ ਗੱਲ ਤੇ ਸੁਣ ਲਿਆ ਕਰ।
ਹਾਂ ਦੱਸ ਦੱਸ ਕੀ ਆਨੀ ਤੂੰ, ਦੱਸ ਦੇ।
ਗੁੱਸੇ ਥੋੜੀ ਹੁੰਦੀ ਆ, ਮੈਂ ਆਨੀ ਆ ਵੀ ਆਖਰਾਂ ਦੀ ਚੀਜ਼ ਮਹਿੰਗੀ ਆ, ਤੂੰ ਉਹਨੂੰ ਮੋੜ ਦਿੰਦੀ। ਜੇ ਉਹਨੂੰ ਬੰਦੇ ਲਾਉਣ ਦਾ ਚਾਅ ਵਾ ਤੇ ਘਰੇ ਗੰਢੇ ਰੱਖਣ ਦਾ ਨੀ ਗਾ।
ਹਾਏ ਹਾਏ ਨੀ ਜੇ ਕਿਤੇ ਆਪਾਂ ਨੂੰ ਲੋੜ ਪੈ ਜੇ ਤੇ ਆਪਾਂ ਕਿੱਥੇ ਜਾਵਾਂਗੇ ਦੱਸ?
ਤੇ ਆਪਾਂ ਇਹਨਾਂ ਘਰੇ ਕਦੀ ਗਏ?
ਨੀ ਜਾਣਾ ਹੀ ਪੈਂਦਾ ਕਿਤੇ ਐਮਰਜੈਂਸੀ ਕੋਈ ਚੀਜ਼ ਮੁੱਕ ਜਾਂਦੀ ਆ।
ਤੇ ਫੇਰ ਕਾਹਤੋਂ ਰੌਲਾ ਪਾਈ ਜਾਂਦੀ? ਫਿਰ ਮੈਨੂੰ ਕੀ ਸੁਣਾਉਂਦਾ ਈ?
ਤੇ ਮੈਂ ਤਾਂ ਤੈਨੂੰ ਦੱਸਣ ਡਈ ਆ ਵੀ ਜੇ ਮੈਨੂੰ ਨਾ ਚੇਤਾ ਰਵੇ ਤੇ ਤੂੰ ਫੜ ਲਈ।
ਲੈ, ਮੈਂ ਨੀ ਫੜਨੇ, ਮੇਰੇ ਨਾਲ ਨਹੀਂ ਆਉਂਦੀ ਮੈਨੂੰ।
ਚੱਲ ਨੀ ਭੈਣਾ, ਚੱਲ ਇੰਜ ਕਰ, ਤੂੰ ਬਹਿ ਇੱਥੇ ਆਰਾਮ ਨਾਲ ਤੇ ਮੈਂ ਤੇਰੀ ਚਾਹ ਬਣਾ ਕੇ ਲਿਆਉਣੀ ਘੁੱਟ। ਹੋਰ ਦੱਸ ਕੀ ਕਹਿਨੀ? ਬਣਾ ਲਿਆ ਚਾਹ?
ਚੱਲ ਜਾ, ਚਾਹ ਬਣਾ ਲਿਆ। ਹਾਂ, ਬਣਾ ਲਿਆ ਚਾਹ।
ਇੱਥੇ ਬਹਿਣਾ ਕਿ ਅੰਦਰ ਬਈਏ? ਇੱਥੇ ਤਾਂ ਠੰਡ ਹੀ ਬੜੀ ਏ।
ਨਹੀਂ ਆ, ਇੱਥੇ ਹੀ ਬਹਿ ਜਾਂਦੇ, ਅੰਦਰ ਵੀ ਨਿਆਣੇ ਕਿਤੇ ਟਿਕਣ ਨਹੀਂ ਦਿੰਦੇ ਘੜੀ। ਮੈਂ ਕਿਹਾ ਇੱਥੇ ਸਾਹ ਲੈਣੀ।
ਜਾ ਮੈਂ ਫਿਰ ਲਾਚੀਆਂ ਪਾ ਕੇ ਨਾ ਚਾਹ ਵਧੀਆ ਬਣਾ ਕੇ ਲਿਆਵਾਂ ਤੁਹਾਡੇ ਲਈ। ਚੰਗਾ ਛੇਤੀ ਆਉਂਗੀ, ਛੇਤੀ ਮੈਂ ਬਸ ਹੁਣੇ ਹੀ ਆਈ, ਹੁਣੇ ਹੀ ਗਈ ਬਸ ਆ।
ਛੇਤੀ ਆਵੀਂ। ਦੱਸ, ਹੱਦ ਹੀ ਹੋਈ ਵੀ ਉਹਨੂੰ ਗੰਢੇ ਚੁੱਕ ਕੇ ਫੜਾ ਦਿੱਤੇ, ਸ਼ਰਮ ਦਾ ਘਾਟਾ। ਹੁਣ ਮੈਨੂੰ ਇਹ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੀ, ਹੁਣ ਮੈਨੂੰ ਸੁਣਾਉਣ ਆ ਗਈ। ਮੈਨੂੰ ਤੂੰ ਕੀ ਸੁਣਾਉਣੀ, ਜਦੋਂ ਦੇਣ ਵਾਲੇ ਤਾਂ ਤੂੰ ਦੇ ਤੇ ਹੈਂ। ਉਦੋਂ ਵਾਲੀ ਮੈਂ ਨਹੀਂ ਕਰਦੀ ਤੇ ਮੈਂ ਫਲਾਣ ਨਹੀਂ ਤੇ ਮੈਂ ਢੀਂਗ ਤੇ ਫਿਰ ਦਈ ਜਾ, ਆਪੇ ਲਿਆਊਗੀ, ਮੈਂ ਵੀ ਨਹੀਂ ਲਿਆਉਣੀ ਜਦੋਂ ਜੀ ਕਰੂਗਾ ਇਹਦਾ। ਪਖੰਡ ਫੜਿਆ, ਇਹ ਵੀ ਦਾਤੀ ਬਣੀ ਵੰਡਦੀ ਫਿਰਦੀ ਚੀਜ਼ਾਂ।
ਚੱਲ ਮਣਾ, ਇਹਦੀ ਤੇ ਚਾਹ ਧਰੀ ਵੀ ਸ਼ਾਮਾਂ ਨੂੰ ਹੀ ਬਣਦੀ ਹੁੰਦੀ ਹੈ। ਇਹਦੀਆਂ ਗੱਲਾਂ ਜ਼ਿਆਦੀਆਂ, ਕੰਮ ਘੱਟ। ਤੂੰ ਵੀ ਅੰਦਰ ਹੀ ਚੱਲ, ਇੱਥੇ ਕੱਲੀ ਨੇ ਕੀ ਕਰਨਾ ਬਹਿ ਕੇ। ਚੀਜ਼ਾਂ ਦੇਣ ਵਾਲੀ ਤੇ ਦੇਈ ਜਾਂਦੀ ਹੈ, ਖਸਮਾਂ ਨੂੰ ਖਾਵੇ, ਮੈਨੂੰ ਕੀ, ਮੇਰਾ ਕਿਹੜਾ ਕੱਲੀ ਦਾ ਘਰ ਆ।
ਲੈ ਦੱਸ, ਗੰਢੇ ਕਿਸੇ ਨਹੀਂ ਕੰਮ ਦੇ ਦਿੱਤੇ। ਹਾਂ, ਦੱਸ ਆ ਤੇ ਐਵੇਂ ਅਹਿਸਾਨ ਜਿਹਾ ਹੀ ਕਰਨਾ, ਪਰ ਮਜਬੂਰੀ ਨੂੰ ਲਿਆਉਣੇ ਪੈਣੇ। ਹੁਣ ਉਹਨੇ ਵੀ ਰੋਟੀ ਮੰਗਣੀ ਸੀ। ਐਂ ਕਰਦੀ ਹਾਂ, ਮੈਨੂੰ ਲੱਗਦਾ ਅੰਦਰ ਨੂੰ ਚਲੇ ਗਈ, ਦੋ ਕੁ ਹੋਰ ਚੁੱਕ ਲਿਆਉਣੀ ਆ। ਦੀਦੀ ਨੇ ਵੀ ਆਖਣਾ, ਕਦੇ ਇਹਦੀ ਗਈ ਮੰਗਣ, ਤੇ ਆਹ ਕੀ ਲੈ ਆਈ, ਇਹਦੀ ਸਬਜ਼ੀ ਬਣੂਗੀ। ਮੈਂ ਕਰਦੀ ਹਾਂ, ਵੇਹਨੀ ਆ, ਅੰਦਰ ਤੇ ਜਾਣੀ ਆ, ਇਹਨਾਂ ਦਾ ਸੌਣ ਦਾ ਟਾਈਮ ਹੋਇਆ ਵਾ, ਜੇ ਤੇ ਹੋ ਗਿਆ ਵਾ, ਦੋ ਨਾਲ ਚੰਗੇ ਚੁੱਕ ਲਿਆਉਣੀ ਆ। ਆਹੋ, ਇਹਨਾਂ ਨੂੰ ਕੀ ਪਤਾ ਲੱਗਣਾ, ਮੈਂ ਤੇ ਗੰਢੇ। ਕੱਢ ਕੇ ਦਿੱਤੇ, ਪਤਾ ਨਹੀਂ ਕਿੱਥੋਂ ਦਿੱਤੇ ਆ, ਤੂੰ ਆ ਹੀ ਨਾ ਜਾਂਦੇ ਮਾਰਨ।
ਲੈ, ਮੈਨੂੰ ਤਾਂ ਪਹਿਲਾਂ ਪਤਾ ਸੀ ਵੀ ਜੋ ਰਸੋਈ 'ਚ ਜਾਂਦੀ, ਰਸੋਈ 'ਚ।
ਲੈ ਦੀਦੀ, ਕੀ ਹੋ ਗਿਆ?
ਕਿਹੜੇ ਵੇਲਿਆਂ ਦੀ ਰਸੋਈ 'ਚ ਇੰਨੇ ਤੇ ਮੁਰਗਾ ਧਰਿਆ ਹੋਵੇ ਅੰਤਰਾ, ਉਹ ਬਣ ਜਾਂਦਾ, ਤੇਰੇ ਕੋਲ ਚਾਹ ਨਹੀਂ ਬਣੀਗੀ?
ਧਰੀ ਹੈ, ਧਰੀ ਹੈ ਦੀਦੀ, ਤੂੰ ਇੰਜ ਕਰ, ਆਹ ਗੰਢੇ ਦੋ ਕੁ ਚੀਰ ਦੇ ਮੈਨੂੰ।
ਬਸ।
ਮੈਂ ਚਾਹ ਲੈ ਕੇ ਹੁਣੇ
ਨਾ ਬਹਿਣਾ, ਨਾ ਕਿਸੇ ਨੂੰ ਬਹਿਣ ਹੀ ਦੇਣਾ।
ਸਾਰਾ ਹੀ ਹਾਲ ਰਹਿੰਦਾ। ਮੈਂ ਆ ਗਈ, ਆ ਗਈ ਚਾਹ ਬਣਾ ਕੇ, ਤੁਸੀਂ ਨਾ ਗੰਢੇ ਚੀਰ ਦੇ ਦੋ ਕੁ।
ਪਤਾ ਨਹੀਂ ਕਿੱਦਣ ਆਉਣਾ, ਗੰਢੇ ਵੀ ਚੀਰ ਕੇ ਰਸੋਈ 'ਚ ਫੜਾਉਂਗੀ ਤੇਰੀ, ਹੁਣ ਤੇਰੀ ਚਾਹ ਨਹੀਂ ਬਣਨੀ ਸੜਨੀ। ਕੁਛ ਨਹੀਂ ਹਾਲ, ਇਹ ਵੀ ਅੱਗੇ ਹੀ ਆਰਡਰ ਮਾਰਨ ਨੂੰ ਤਿਆਰ ਰਹਿੰਦੀ ਹੈ। ਹਾਏ ਹਾਏ, ਗੰਢੇ ਕਿੱਥੇ? ਇੰਨੇ ਗੰਢੇ ਪਏ ਸੀਗੇ। ਹਾਏ ਹਾਏ, ਗੰਢੇ ਕਿੱਧਰ ਚਲ ਗਏ ਆ? ਲੈ, ਮੈਨੂੰ ਤਾਂ ਲੱਗਦਾ ਨਾ ਇਹਨੇ ਗੰਢੇ ਦਿੱਤੇ ਆ, ਉਹਨੇ ਕਿਤੇ ਵੇਖ ਲਿਆ ਈ ਤੇ ਚੁੱਕ ਕੇ ਸਾਰੇ ਗੰਢੇ ਲੈ ਗਈ। ਲਿਆ ਹੁਣ ਮੈਂ ਇਹਦਾ ਸਿਰ ਪਾੜਾਂ, ਹੈਂ। ਮੈਨੂੰ ਉਹ ਤਾਂ ਏਡੀ ਚਤਰ ਚਲਾਕ ਆ, ਚੀਜ਼ਾਂ ਜੋ ਪੈਰਾਂ ਨਾਲ ਧੋ ਕੇ ਲੈ ਜਾਂਦੀ ਆ, ਉਹਦੇ ਸਾਹਮਣੇ ਕੱਢ ਦਿੱਤੇ ਹੋਣੇ ਆ ਤੇ ਉਹ ਸਾਰੇ ਲੈ ਗਈ। ਹੁਣ ਇਹਨੇ ਕੀ ਸਿਰ ਪਾਉਣਾ ਆਪਦਾ ਵਿੱਚ ਇਹਨੇ, ਹੱਦ ਹੋ ਗਈ ਇਹਨੇ। ਇਹਦੇ ਨਾਲ ਲਿਆ ਮੈਂ ਦੋ ਹੱਥ ਕਰਾਂ ਤੇ ਇਹਦੇ ਨਾਲ ਮੈਂ ਗੱਲ ਕਰਾਂ ਜਾ ਕੇ। ਨੀ ਪ੍ਰੀਤ, ਨੀ ਪ੍ਰੀਤ।
ਨੀ ਪ੍ਰੀਤ, ਕਿੱਥੇ ਦਫਾ ਹੋਈ ਆ? ਕਦੇ ਦੀਆਂ ਆਵਾਜ਼ਾਂ ਮਾਰਨ ਡਈ ਮੈਂ ਤੈਨੂੰ।
ਕੀ ਹੋ ਗਿਆ? ਮੈਨੂੰ ਸੁਣੀ ਨਹੀਂ, ਅੰਦਰ ਚਾਹ ਧਰੀ ਸੀ ਨਾ।
ਉਧਰ ਵੇਖ ਕਿ ਇੱਕ ਗੰਢਾ ਨਹੀਂ ਹੈਗਾ, ਇੱਕ ਵੀ ਕੀਤਾ, ਇੱਕ ਗੰਢਾ ਵੀ ਉੱਥੇ ਗੰਢਾ ਨਹੀਂ ਉੱਥੇ ਪ੍ਰੀਤ ਹੈਗਾ, ਜਾ ਕੇ ਵੇਖ ਇੱਕ ਵੀ।
ਜੇ ਹੈਗੇ ਸੀ ਦੀਦੀ ਦੋ ਚਾਰ ਗੰਢੇ ਉੱਥੇ।
ਤੂੰ ਮੈਨੂੰ ਪਾਗਲ ਬਣਾਈ ਜਾਂਦੀ, ਤੂੰ ਪਾਗਲ ਹੋ ਗਈ ਤੇ ਮੈਂ ਹੋ ਗਈ ਜਾਂ ਤੀਜੀ ਉਹ ਹੋ ਗਈ ਜਿਹੜੀ ਲੈ ਗਈ ਆ ਘਰ ਆਪਣੇ ਨੂੰ।
ਲੈ ਦੀਦੀ, ਉਦੋਂ ਕਿਤੇ ਮੈਂ ਸਾਰਾ ਤੋੜਾ ਥੋੜੀ ਚੁਕਾਤਾ ਵਾ।
ਆ ਇਧਰ ਆ, ਵੇਖ ਆ, ਮੈਨੂੰ ਗੰਢੇ ਵਿਖਾ, ਆ ਜਾ।
ਮੈਂ ਚਾਹ ਧਰੀ, ਮੇਰੀ ਚਾਹ ਉਬਲ ਜਾਣੀ ਆ।
ਤੇ ਮੈਂ ਨਾ ਚੀਰਾਂ, ਮੈਂ ਫਿਰ ਤੂੰ ਮੁੜ ਕੇ ਆਖੇਂਗੀ ਗੰਢਾ ਨਹੀਂ ਚੀਰਿਆ, ਫਿਰ ਵੇਖ ਤੇ ਆ ਉੱਥੇ।
ਤੇ ਦੀਦੀ, ਮੁੱਕ ਗਏ ਹੋਣਗੇ ਦੱਸ।
ਉੱਥੋਂ ਹੀ ਨਹੀਂ ਹਿੱਲਣਾ, ਬਸ ਉੱਥੇ ਹੀ ਚੂੰ ਚੂੰ ਕਰੀ ਜਾਣਾ ਵਾ।
ਲੈ ਦੱਸ, ਗੰਢੇ ਮੁੱਕ ਗਏ ਹੋਣਗੇ ਤੇ ਮੇਰਾ ਕੀ ਕਸੂਰ ਏ?
ਵੱਡੀ ਤੂੰ ਚਾਤਰ ਬਣਦੀ ਉਹਨੂੰ ਚੀਜ਼ਾਂ ਤੇ ਦਿੰਨੀ ਆ ਨਾ, ਤੇ ਦੱਸ ਮੈਨੂੰ ਕਿੱਥੇ ਗੰਢੇ, ਦੱਸ ਕਿੱਥੇ ਗੰਢੇ ਵਿਖਾ।
ਲੈ ਦੀਦੀ, ਮੁੱਕ ਗਏ ਹੋਣਗੇ।
ਹਾਏ ਨੀ ਮੈਂ ਮਰ ਜਾ। ਅੱਛਾ ਤੂੰ ਆਣੀ ਮੈਂ ਐਡੇ ਐਡੇ ਕੋ ਨੂੰ ਗੰਢੇ ਦਿੱਤੇ, ਤੇ ਗੰਢੇ ਦੇ ਤੇ 5-6 ਕਿਲੋ ਪਏ, ਉਹਨਾਂ ਨੂੰ ਕਿੱਥੇ ਅੱਗ ਲੱਗ ਗਈ ਫਿਰ?
ਨਹੀਂ ਦੀਦੀ, 5-6 ਕਿਲੋ ਥੋੜੀ ਹੈ, ਤੇ ਕਿੰਨੇ ਦਿਨਾਂ ਦੇ ਲਿਆਂਦੇ, ਮੁੱਕ ਗਏ ਹੋਣੇ ਆ।
ਤੇ ਆਪਾਂ ਨੇ ਕੁਛ ਧਰਿਆ ਹੀ ਨਹੀਂ, ਉਹਨੂੰ ਸਾਰੇ ਚੁਕਾ ਤੇ।
ਚਾਰ ਗੰਢੇ ਦਿੱਤੇ ਮੈਂ ਸਿਰਫ ਚਾਰ, ਉਹ ਵੀ ਏਡੇ ਏਡੇ।
ਤੇ ਬਾਕੀ ਕਿੱਧਰ ਗਏ? ਕਿੱਥੇ ਗਏ ਗੰਢੇ, ਦੱਸ ਮੈਨੂੰ।
ਨਹੀਂ ਦੀਦੀ, ਇਹ ਤਾਂ ਦੋ ਚਾਰ ਗੰਢੇ ਤੇ ਪਏ ਸੀ, ਉਹ ਕਿੱਥੇ ਚਲ ਗਏ?
ਨੀ ਚਲਾਕੇ ਭੋਲ ਗਏ, ਨੀ ਭੋਲ ਗਏ, ਉਹ ਬਥੇਰੀ ਚਲਾਕ ਵਾ, ਉਹ ਕਿਤੇ ਕੱਢਦੀ ਇੱਥੇ ਤੂੰ ਕੱਢੇ ਹੋਣੇ ਆ ਉਹਨੇ। ਕਿਤੇ ਮਗਰ ਤਾਂ ਨਹੀਂ ਆਈ ਸੀਗੀ?
ਨਹੀਂ ਨਹੀਂ, ਮੈਂ ਤੇ ਉਹਨਾਂ ਨੂੰ ਉੱਥੇ ਮੰਜੀ ਤੇ ਬਿਠਾ ਕੇ ਆਈ ਸਾਂ।
ਤੇ ਫੇਰ ਉਹਨੇ ਜ਼ਰੂਰ ਤੈਨੂੰ ਵੇਖ ਲਿਆ ਈ, ਉਹਦੀਆਂ ਅੱਖਾਂ ਲੋਕਾਂ ਦੀਆਂ ਦੋ ਹੁੰਦੀਆਂ, ਉਹਦੀਆਂ ਚਾਰ ਚਾਰ ਆ।
ਨਹੀਂ ਦੀਦੀ, ਉਹ ਏਦਾਂ ਨਹੀਂ ਕਰਦੇ।
ਲੈ
ਮੈਂ ਤੇ ਆਪਣੇ ਹੱਥੀਂ ਉਹਨਾਂ ਨੂੰ ਚਾਰ ਨਿੱਕੇ ਨਿੱਕੇ ਗੰਢੇ ਫੜਾਏ ਤੇ ਮੈਂ ਦੋ।
ਤੇ ਫਿਰ ਕਿੱਧਰ ਗਏ ਗੰਢੇ? ਤੂੰ ਘਰ ਫਿਰ ਪੈਦਾ ਦੇ ਮੈਨੂੰ ਗੰਢੇ ਫਿਰ ਇੱਥੇ ਸਫਾਈਆਂ ਤੈਨੂੰ ਤੂੰ ਵੀਹਾਂ ਵਰਗੀ ਏ।
ਨਹੀਂ, ਮੈਂ ਹਾਂ ਮੈਨੂੰ ਸ਼ਾਮਾਂ ਦੀ ਸਬਜ਼ੀ ਦਾ ਫਿਕਰ ਸੀ, ਮੈਂ ਰੱਖ ਕੇ ਗਈ ਇੱਥੇ ਗੰਢੇ ਦੋ ਚਾਰ।
ਤੇ ਫਿਰ ਕੌਣ ਖਾ ਗਿਆ? ਜ਼ਮੀਨ ਖਾ ਗਈ ਕਿ ਉੱਤੋਂ ਰੱਬ ਲੈ ਗਿਆ ਵਾ?
ਲੈ ਦੀਦੀ, ਹੁਣ ਮੈਨੂੰ ਦੱਸ ਹੁਣ ਕੀ ਪਤਾ ਕਿੱਥੇ ਚਲ ਗਏ ਗੰਢੇ।
ਗੰਢੇ ਕੌਣ ਲੈ ਗਿਆ ਵਾ?
ਮੈਂ ਤੇ ਤੁਹਾਨੂੰ ਸਾਹਮਣੇ ਹੀ ਆ, ਚਾਹ ਬਣਾਉਣ ਚਲ ਗਈ, ਤੁਸੀਂ ਸਗੋਂ ਵਿਹੜੇ 'ਚ ਬੈਠੇ ਹੋ।
ਜਾ ਜਾ ਲੈ ਕੇ ਆ ਉਹਦੇ ਕੋਲੋਂ, ਜਾ ਲੈ ਕੇ ਆ। ਆ ਫਿਰ ਧਰ ਲਾ ਸਬਜ਼ੀ, ਮੈਂ ਨਹੀਂ ਮੰਗਾਉਣੀ ਕਿਸੇ ਕੋਲੋਂ, ਜਾ ਲੈ ਕੇ ਆ ਜਾ।
ਲੈ ਦੱਸ, ਇਹ 'ਚ ਹੁਣ ਮੇਰਾ ਕੀ ਕਸੂਰ ਏ?
ਕਸੂਰ ਤੇਰਾ ਨਹੀਂ, ਹੋਰ ਗੁਆਂਢੀਆਂ ਦਾ ਕਸੂਰ ਹੈ? ਕਸੂਰ ਤੇਰਾ ਹੀ ਹੈ ਜਦੋਂ ਤੂੰ ਉਹਨੂੰ ਚੁਕਾ ਦਿੱਤੇ, ਚੁਕਾ ਦਿੱਤੇ। ਅਗਲੀ ਕਿਤੇ ਮਾੜਾ ਤੂੰ ਅੰਦਰ ਗਈ, ਮੈਂ ਵੀ ਚਲ ਗਈ ਮਾਂ ਅੰਦਰ ਤੇਰੇ ਮਗਰੇ। ਮੈਂ ਕਿਹਾ ਮੈਂ ਬਾਹਰ ਬਹਿ ਕੇ ਕੀ ਕਰਨਾ, ਉਹ ਪਾਗਲ ਬਣਾ ਗਈ ਆ, ਉਹ ਤੁਰੀ ਆਈ ਹੋਣੀ, ਦੋ ਚਾਰ ਹੋਰ ਲੈ ਗਈ ਹੋਣੀ ਆ।
ਲੈ ਦੀਦੀ, ਏਦਾਂ ਨੀ ਕਿਸੇ ਦਾ ਨਾਂ ਲਾਈਦਾ ਹੁੰਦਾ ਜਿੰਨੇ ਚਿਰ ਕਿਸੇ ਨੂੰ ਵੇਖੀਏ ਨਾ।
ਮੈਂ ਤਾਂ ਲਾਉਂਗੀ, ਉਹਨੇ ਖੜੇ ਮੈਨੂੰ ਪਤਾ ਉਹਦਾ ਸਾਰਾ, ਮੈਂ ਤਾਂ ਲਾਉਂਗੀ।
ਲੈ, ਹੁਣ ਮੈਂ ਜਾ ਕੇ ਉਹਦੇ ਨਾਲ ਲੜਾਈ ਥੋੜੀ ਕਰਨੀ, ਤੁਹਾਨੂੰ ਵੀ ਪਤਾ।
ਤੇ ਕਰ ਲੜਾਈ ਨਾ, ਲੜਾਈ ਕਰ, ਤੈਨੂੰ ਲੜਾਈ ਕਰਨ ਨੂੰ ਕਿੰਨੇ ਕਿਹਾ? ਮੈਨੂੰ ਗੰਢੇ ਲਿਆ ਕੇ ਦੇ, ਮੈਂ ਚੀਰਾਂ। ਲੜਾਈ ਕਰਨ ਨੂੰ ਨਹੀਂ ਮੈਂ ਤੈਨੂੰ ਕਿਹਾ।
ਤੇ ਉਹ ਅਗਲੀ ਆਖੂਗੀ ਹੁਣ ਤੇ ਜੇ ਮੈਂ ਆਈ ਗੰਢੇ ਲੈ ਕੇ ਤੇ ਮੇਰੇ ਪਿੱਛੇ ਹੀ ਗੰਢੇ ਲੈਣ ਆ ਗਈ।
ਮੇਰੀ ਸੁਣ ਗੱਲ, ਚੁੱਪ ਕਰਕੇ ਇਵੇਂ ਤੁਰੀ ਜਾ। ਜੇ ਤੇ ਹੋਏ ਦੋ ਕੁ ਗੰਢੇ, ਦੋ ਹੀ ਦਿੱਤੇ ਨਾ, ਆਂਦੇ ਸੀ ਨਾ ਮੇਰੇ ਕੋਲ ਗੰਢੇ ਨਹੀਂ ਹੈਗੇ।
ਇਹ ਚਾਰ ਦਿੱਤੇ ਨਿੱਕੇ ਨਿੱਕੇ।
ਚਾਰ ਹੋਏ ਨਾ, ਤੇ ਜੇ ਚਾਰਾਂ ਤੋਂ ਵੱਧ ਹੋਏ ਫਿਰ ਸਮਝੋ ਚੁੱਕ ਕੇ ਲਗਈ।
ਉਹਨਾਂ ਦੇ ਘਰੇ ਜਾਵਾਂ?
ਹਾਂ, ਉੱਤੇ ਹੀ ਜਾ, ਬਹਾਨੇ ਨਾਲ ਜਾ, ਕਿਸੇ ਬਹਾਨੇ ਨਾਲ ਵੀ ਦੀਦੀ ਮੈਂ ਕੋਈ ਬਹਾਨਾ ਹੀ ਲਾ ਦੇ, ਬਥੇਰਾ ਦਿਮਾਗ ਚੱਲਦਾ, ਸੋਚ ਲਈ ਕੁਛ।
ਅੱਛਾ,
ਜਾ, ਤੈਨੂੰ ਹੁਣੇ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਫੇਰ ਇਹਨੂੰ ਉੱਤੋਂ ਫੜਾਂਗੀ। ਜਾ, ਕੋਈ ਨੀ ਮੈਂ ਵੇਹਨੀ ਚਾਹ, ਤੂੰ ਜਾ ਜਾ ਕੇ ਮੈਂ ਤੈਨੂੰ ਅੱਜ ਤੇਰੇ ਸਾਹਮਣੇ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂੰਗੀ ਤਾਂ ਤੂੰ ਯਕੀਨ ਕਰ।
ਚਲੋ ਠੀਕ ਹੈ। ਤੇ ਮੈਂ ਚਾਹ ਧਰੀ ਸੀ ਅੰਦਰ।
ਜਾ, ਮੈਂ ਚਾਹ ਵੇਹਨੀ ਜਾ, ਛੇਤੀ ਜਾ, ਛੇਤੀ ਜਾ,
ਆ ਵੀ ਗਈ ਆ ਕੌਲੀ ਲਈ ਜਾਣੀ ਸੀ ਘਰੇ।
ਲਿਆ ਜਾ, ਛੇਤੀ ਮੋੜਾ ਵੀ।